ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਸਵਾਗਤ ਹੈ ਜੀ ਤੁਹਾਡਾ Majha Khabarsar ਦੇ ਵਿੱਚ ਤੇ ਮੈਂ ਹਾਂ ਤੁਹਾਡਾ ਅੰਮ੍ਰਿਤ ਕੈਰੋਂ। ਇੱਕ ਪਾਸੇ ਸਰਕਾਰ ਜਿਹੜੀ ਆ ਉਹ ਵਿਕਾਸ ਦੇ ਦਾਅਵੇ ਕਰ ਰਹੀ ਆ, ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਐਡਵਰਟਾਈਜ਼ਮੈਂਟ ਕਰ ਰਹੀ ਆ, ਵਿਗਿਆਪਨ ਦੇ ਰਹੀ ਆ ਆਪਣੇ ਵਿਕਾਸ ਦੇ। ਦੂਸਰੇ ਪਾਸੇ ਹਾਲਾਤ ਇਹ ਨੇ, ਤੁਹਾਨੂੰ ਮੈਂ ਲੈ ਕੇ ਜਾਣਾ ਹੈ ਪੱਟੀ ਦੀ ਵਾਰਡ ਨੰਬਰ 15 ਦੇ ਵਿੱਚ, ਜਿੱਥੇ ਉਹਨਾਂ ਦੀਆਂ ਗਲੀਆਂ ਛੱਪੜ ਬਣੀਆਂ ਹੋਈਆਂ ਨੇ। ਫਿਰ ਇੱਕ ਰੋਡ ਆ ਜਿਹੜੀ ਕਾਲਜ ਵਾਲੀ, ਮੰਡੀ ਵਾਲੀ ਰੋਡ ਆ ਜਿਹੜੀ, ਉਹ ਤੇ ਬਿਲਕੁਲ ਹੀ ਛੱਪੜ ਬਣ ਗਈ ਆ। ਉਸ ਪਾਸੇ ਕਿਸੇ ਦਾ ਧਿਆਨ ਨਹੀਂ। ਇੱਕ ਪਾਸੇ ਆਈਟੀਆਈ ਆ, ਇੱਕ ਪਾਸੇ ਕਾਲਜ ਆ ਤੇ ਇੱਕ ਪਾਸੇ ਰਾਏ ਹਸਪੀਟਲ ਆ, ਜਿੱਥੇ ਪਿੰਡਾਂ ਦੇ ਲੋਕ ਜਿਹੜੇ ਆਉਂਦੇ ਨੇ, ਗੱਡੀਆਂ ਲੰਘਦੀਆਂ ਨੇ ਤੇ ਬਹੁਤ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੇ ਨਾਲ ਵਾਰਡ ਨੰਬਰ 15 ਦੇ ਐਮਸੀ ਦੇ ਹਸਬੈਂਡ ਰਾਜਕੁਮਾਰ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ ਤੁਹਾਡੀ।
ਸਤਿ ਸ਼੍ਰੀ ਅਕਾਲ ਸਰ।
ਸਰ, ਤੁਸੀਂ ਇਸ ਵਾਰਡ ਦੇ, ਤੁਹਾਡੇ ਮਿਸਿਸ ਜਿਹੜੇ ਨੇ ਉਹ ਐਮਸੀ ਵੀ ਨੇ, ਫਿਰ ਵੀ ਵੇਖੋ ਇਸ ਵਾਰਡ ਦੇ ਬਹੁਤ ਮੁਸ਼ਕਲਾਂ ਨੇ, ਸੀਵਰੇਜ ਦਾ ਪਾਣੀ ਨਿਕਲ ਰਿਹਾ, ਕਿਉਂ ਆਏ ਹਾਲਾਤ ਇਸ ਵਾਰਡ ਦੇ?
ਭਾਜੀ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਆ, ਈਓ ਸਾਹਿਬ ਨੂੰ ਫੋਨ ਕਰੀਦੇ ਆ, ਫੋਨ ਨਹੀਂ ਚੁੱਕਦੇ।
ਜੀ।
ਤੇ ਸ਼੍ਰੀ ਗੁਰੂ ਰਾਮਦਾਸ ਕਲੋਨੀ ਆਈਟੀਆਈ ਦੀ ਬੈਕ ਸਾਈਡ ਬਹੁਤ ਬੁਰਾ ਹਾਲ ਆ।
ਜੀ।
ਇਹ ਲੋਕੀ ਵਿਚਾਰੇ ਨਰਕ ਦੀ ਜ਼ਿੰਦਗੀ ਜੀ ਰਹੇ ਨੇ। ਠੀਕ ਆ ਜੀ, ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਵਾ। ਬੜਾ ਜ਼ੋਰ ਲਾਉਂਦੇ ਆ, ਕੋਈ ਆਖੇ ਨਹੀਂ ਲੱਗਦਾ।
ਜੀ।
ਤੁਸੀਂ ਆਪ ਦੇਖੋ ਕਿ ਆਹ ਸੀਵਰੇਜ ਦਾ ਢੱਕਣ ਹੈ ਇੱਕ।
ਜੀ।
ਤੇ ਪਾਣੀ ਓਵਰਫਲੋ ਹੋ ਕੇ ਨਿਕਲ ਰਿਹਾ ਵਾ।
ਜੀ।
ਮੱਛਰ ਟਿੱਡੀਆਂ ਬਹੁਤ ਜ਼ਿਆਦੇ ਨੇ। ਤੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਈਓ ਸਾਹਿਬ ਨੂੰ ਬੜੀਆਂ ਬੇਨਤੀਆਂ ਕੀਤੀਆਂ, ਬਿਲਕੁਲ ਨਹੀਂ ਕੰਮ ਕਰਦੇ ਪਏ। ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਇਹ ਸ਼੍ਰੀ ਗੁਰੂ ਰਾਮਦਾਸ ਕਲੋਨੀ ਨਾਲ ਕੀ ਇਹ ਵੈਰ ਲੈ ਰਹੇ ਆ। ਕਿ ਅਸੀਂ ਕੌਂਸਲਰ ਆ ਕਾਂਗਰਸ ਤੋਂ, ਪਤਾ ਨਹੀਂ ਤਾਂ ਕਰਕੇ ਵੈਰ ਲੈ ਰਹੇ, ਕੰਮ ਨਹੀਂ ਕਰ ਰਹੇ।
ਜੀ।
ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਕਿ ਮੰਨ ਲਓ ਮੈਂ ਕਾਂਗਰਸ ਦਾ ਕੌਂਸਲਰ, ਮੇਰੇ ਮਿਸਿਜ, ਪਰ ਲੋਕਾਂ ਨੇ ਵੋਟਾਂ ਤਾਂ ਇਹਨਾਂ ਨੂੰ ਵੀ ਪਾਈਆਂ ਹੋਣਗੀਆਂ ਨਾ।
ਜੀ।
ਉਹਨਾਂ ਨੂੰ ਮੇਰੇ ਕਰਕੇ ਕਿਉਂ ਖਰਾਬ ਕਰਦੇ ਨੇ? ਤੇ ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹਦਾ ਪਹਿਲੇ ਆਧਾਰ ਤੇ ਕੰਮ ਕੀਤਾ ਜਾਵੇ। ਠੀਕ ਹੈ ਜੀ।
ਜੀ।
ਤੇ ਮੈਂ ਪਾਰਟੀ ਲੈਵਲ ਤੋਂ ਉੱਠ ਕੇ ਸਾਂਝੀ ਅਪੀਲ ਕਰਦਾ ਸਾਰਿਆਂ ਨੂੰ ਕਿ ਇਹਦਾ ਕੰਮ ਕੀਤਾ ਜਾਵੇ। ਈਓ ਸਾਹਿਬ ਨੂੰ ਮੈਂ ਬੇਨਤੀ ਕਰਦਾ ਆ ਕੇ ਵੇਖੇ ਮੌਕਾ ਕਿ ਹਾਲਤ ਕੀ ਆ।
ਤੁਸੀਂ ਪਹੁੰਚ ਕੀਤੀ ਈਓ ਸਾਹਿਬ ਦੇ ਕੋਲੇ? ਕਿਉਂਕਿ ਇਹ ਕੰਮ ਜਿਹੜਾ ਹੈ ਨਾ, ਇਹ ਸੀਵਰੇਜ ਵਾਲਾ, ਇਹ ਤੇ ਮਿਊਨਿਸਪਲ ਕਮੇਟੀ ਦੇ ਕੋਲੇ ਹੈ ਨਾ, ਤੁਸੀਂ ਪਹੁੰਚ ਨਹੀਂ ਕੀਤੀ ਉਹਨਾਂ ਤੱਕ?
ਭਾਜੀ, ਬਹੁਤ ਕੀਤੀ ਆ, ਬਹੁਤ ਜ਼ਿਆਦਾ ਕਿਹਾ, ਪਰ ਕੋਈ ਸੁਣਦਾ ਹੀ ਕੋਈ ਨਹੀਂ। ਪ੍ਰਸ਼ਾਸਨ ਈਓ ਤਕਰੀਬਨ ਮੇਰਾ ਵੀਰ ਆਂਦਾ ਹੀ ਨਹੀਂ, ਆਵੇ ਬਹਿਵੇ ਪਤਾ ਲੱਗੇ। ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ ਆ ਭਾਜੀ।
ਹੋਰ ਕੀ ਕੀ ਮੁਸ਼ਕਲਾਂ ਇਸ ਵਾਰਡ ਨੂੰ?
ਇਸ ਵਾਰਡ ਦੀਆਂ ਲਾਈਟਾਂ ਬਿਲਕੁਲ ਡੈੱਡ ਨੇ ਸਾਰੀਆਂ। ਠੀਕ ਹੈ, ਕੋਈ ਕੰਮ ਨਹੀਂ ਹੈਗਾ, ਤੁਸੀਂ ਦੇਖ ਰਹੇ ਜੇ, ਲੋਕ ਵਿਚਾਰੇ ਬਹੁਤ ਪਰੇਸ਼ਾਨ ਆ। ਮੈਂ ਇੱਕ ਫੋਗ ਮਸ਼ੀਨ ਕਿਹਾ ਸੀ ਓਨਾ ਚਿਰ ਚਲਾ ਦਿਓ।
Fog machine.
Fog machine, ਮੱਛਰ ਮੁੱਛਰ ਮਰ ਜਾਣ, ਕੋਈ ਬਿਮਾਰੀ ਨਾ ਫੈਲੇ। ਪਰ ਉਹ ਵੀ ਮਸ਼ੀਨ ਕਹਿੰਦੇ ਸਾਡੇ ਕੋਲ ਨਹੀਂ ਹੈਗੀ।
ਜੀ।
ਤੇ ਮੈਂ ਬੇਨਤੀ ਕਰਦਾ ਕਿ ਕਿੱਥੇ ਗਈਆਂ ਮਸ਼ੀਨਾਂ, ਕਿੱਥੇ ਗਏ ਬੰਦੇ? ਇੰਨੇ ਬੰਦੇ ਰੱਖੇ, ਇੰਨੀਆਂ ਤਨਖਾਹਾਂ ਦਿੰਦੇ ਆ। ਤੇ ਈਓ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਪਹਿਲ ਆਧਾਰ ਤੇ ਕੰਮ ਕੀਤਾ ਜਾਵੇ। ਜੇ ਨਾ ਕੀਤਾ, ਅੱਜ ਤੋਂ 15 ਦਿਨ ਬਾਅਦ ਅਸੀਂ ਤਰਨਤਾਰਨ ਹਾਈਵੇ ਬੰਦ ਕਰਾਂਗੇ।
ਜੇ ਕੋਈ ਪਰਮਿਟ ਦਾ ਕਿਸੇ ਦਾ ਨੁਕਸਾਨ, ਸਵਾਰੀਆਂ ਦਾ, ਰੋਡਵੇਜ ਦਾ, ਬੱਸਾਂ ਦਾ ਨੁਕਸਾਨ ਹੋਇਆ, ਇਹ ਖੁਦ ਈਓ ਜ਼ਿੰਮੇਵਾਰ ਹੋਊ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਕਿਉਂਕਿ ਇਹ 15 ਦਿਨ ਪਹਿਲਾਂ ਦੱਸਤਾ ਕਿ ਇਹਨੂੰ 15 ਦਿਨਾਂ ਦੇ ਵਿੱਚ ਠੀਕ ਕਰਨ। ਤੇ ਬਾਕੀ
ਹੋਰ ਵੀ ਕੋਈ ਮੁਸ਼ਕਲ, ਪਰੇਸ਼ਾਨੀ ਆ ਰਹੀ? ਤੁਸੀਂ ਕਹਿ ਰਹੇ ਸੀ ਵੀ ਇੱਥੇ ਬੈਕ ਸਾਈਡ ਲੁੱਟਾਂ ਖੋਹਾਂ ਬੜੀਆਂ ਹੋ ਰਹੀਆਂ ਐ।
ਭਾਜੀ, ਰਾਤ ਨੂੰ ਲਾਈਟਾਂ ਬੰਦ ਹੁੰਦੀਆਂ ਵਾ, ਠੀਕ ਆ ਜੀ, ਸਮੈਕੀਏ ਤੁਰੇ ਫਿਰਦੇ ਆ ਬਹੁਤ ਜ਼ਿਆਦੇ। ਕੋਈ ਪ੍ਰਸ਼ਾਸਨ ਨਹੀਂ ਗੱਲ ਕਰਦਾ, ਕੋਈ ਕੁਛ ਨਹੀਂ ਕਰਦਾ। ਲੋਕ ਸਹਿਮੇ ਡਰੇ ਘਰਾਂ 'ਚ ਵੜੇ ਹੋਏ ਆ, ਨਾ ਕੁਛ ਬੋਲਦੇ ਆ। ਜਿਹੜਾ ਕੋਈ ਬੋਲਦਾ, ਉਹਦੇ ਘਰ ਕੋਈ ਨਾ ਕੋਈ ਗੁੰਡਾ ਪੈ ਜਾਂਦਾ, ਕੋਈ ਸ਼ਰਾਰਤੀ ਅਨਸਰ ਆ ਕੇ ਉਹਦੀ ਮੰਦੀ ਹਾਲਤ ਕਰਦੇ ਨੇ। ਦੂਜੀ ਮੈਂ ਅਪੀਲ ਕਰੂੰਗਾ ਕਿ ਤੁਹਾਨੂੰ ਮੈਂ ਅੰਮ੍ਰਿਤ ਜੀ ਦਿਖਾਊਂਗਾ, ਉਹ ਸਾਹਮਣੇ ਹੈਗੀ ਆ ਮੇਨ ਸੜਕ। ਜੀ। ਮੇਨ ਸੜਕ ਦਾ ਬਹੁਤ ਬੁਰਾ ਹਾਲ ਹੈ, ਸੀਵਰੇਜ ਦਾ ਢੱਕਣ ਟੁੱਟਾ ਸਾਰਾ, ਓਵਰਲੋਡ ਪਾਣੀ ਉੱਥੇ ਪੈਂਦਾ ਪਿਆ। ਉਹਦੇ ਨਾਲ ਹੀ ਸਬਜ਼ੀ ਮੰਡੀ ਆ ਜੀ ਸਾਡੀ, ਨਾਲ ਹੀ ITI ਆ ਜੀ। ਬੱਚੇ ਜਾਂਦੇ ਆ ITI ਵੀ, ਨਾਲ ਹੀ ਕਾਲਜ ਆ। ਬਹੁਤ ਤੰਗੀ ਆਂਦੀ ਆ। ਤੁਹਾਨੂੰ ਮੈਂ ਉਹ ਵੀ ਸੜਕ ਵੀ ਵਿਖਾਨਾ ਜਾ ਕੇ, ਵੇਖੋ ਕੀ ਹਾਲ ਆ ਜੀ। ਬਾਕੀ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇਹਦੇ ਵਾਸਤੇ ਜਾਗ ਕੇ ਪ੍ਰਤੀ ਜਾਗੋ ਤੇ ਕੁਛ ਨਾ ਕੁਛ PWD ਦਾ ਜਿਹੜਾ SDO ਆ, ਉਹਨੂੰ ਬੇਨਤੀ ਕਰਦਾ ਕਿ ਸੜਕ ਟੁੱਟ ਗਈ ਆ ਸਾਰੀ, ਕਮ ਸੇ ਕਮ ਜੇ ਨਹੀਂ ਕੁਛ ਹੈਗਾ ਤੇ ਇੱਥੇ ਕੋਈ ਮਲਬਾ ਪਾ ਕੇ ਟੋਏ ਬੰਦ ਕਰਤੇ ਜਾਣ ਜੀ, ਤੇ ਜਨਤਾ ਠੀਕ ਹੋਵੇ।
ਰਾਜਕੁਮਾਰ ਜੀ, ਇਹ ਸੜਕ ਦੀ ਗੱਲ ਕਰ ਰਹੇ ਸੀ ਤੁਸੀਂ, ਜਿਹੜੀ ITI ਤੇ ਕਾਲਜ ਨੂੰ ਜਾ ਰਹੀ ਹੈ?
ਹਾਂਜੀ, ਮੈਂ ਸੜਕ ਦੀ ਗੱਲ ਕਰ ਰਿਹਾ ਜੀ।
ਇਹ ਇਸ ਤੇ ਛੱਪੜ ਬਣਨ ਦਾ ਕੀ ਕਾਰਨ ਹੈ? ਇਹ ਤੇ ਛੱਪੜ ਬਣ ਗਈ ਹੈ।
ਇਹਦਾ ਮੀਂਹ ਦਾ ਕੋਈ ਕਾਰਨ ਹੈ ਜੀ ਨਹੀਂ ਹੈਗਾ। ਮੈਂ ਤੁਹਾਨੂੰ ਆ ਦਿਖਾਨਾ ਵਾ, ਆ ਵੇਖੋ, ਆ ਸੀਵਰੇਜ ਟੁੱਟਾ ਹੋਇਆ ਵਾ, ਆ ਪਾਣੀ ਨਿਕਲ ਰਿਹਾ। ਸੀਵਰੇਜ ਦੇ ਨਾਲ ਉੱਤੇ ਵੱਟਾ ਰੱਖ ਕੇ ਢੱਕਣ ਚੁੱਕਿਆ ਹੋਇਆ ਵਾ। ਆਹ ਕਲੋਨੀ ਦਾ ਸੀਵਰੇਜ ਸਾਰਾ ਬੰਦ ਆ, ਇਹਨੂੰ ਪਾਣੀ ਇੱਧਰ ਦੀ ਸੁੱਕਾ ਕੱਢ ਰਹੇ ਨੇ, ਇਸ ਕਰਕੇ ਸਾਰੀ ਸੜਕ ਟੁੱਟ ਗਈ ਆ। ਮੈਂ ਕਹਿੰਦਾ ਪ੍ਰਸ਼ਾਸਨ ਜਿਹੜਾ ਵੀ ਜ਼ਿੰਮੇਵਾਰ ਹੈਗਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਲੋਕਾਂ ਨੂੰ ਸਹੂਲਤ ਸਾਫ਼ ਸੁਥਰੀ ਦਿੱਤੀ ਜਾਵੇ, ਇਹਨੂੰ ਠੀਕ ਕੀਤਾ ਜਾਵੇ।
ਕਿਉਂਕਿ ਇਹ ਜਿਹੜੀ ਸੜਕ ਆ ਨਾ, ਇਹ ਤੇ ਛੱਪੜ ਬਣ ਚੁੱਕੀ ਆ।
ਇਹ ਜੀ ਵੇਖੋ, ਪਹਿਲੋਂ ਪੱਟੀ ਹੁੰਦੀ ਸੀ 9 ਲੱਖੀ ਜੀ। ਠੀਕ ਹੈ ਜੀ, ਪੱਟੀ 9 ਲੱਖੀ ਨਾਂ ਤੇ ਵੱਜਦੀ ਹੁੰਦੀ ਸੀ ਕਿ ਪੱਟੀ 9 ਲੱਖੀ ਆ। ਅੱਜ ਕੱਲ੍ਹ ਸੜਕਾਂ ਦੇ ਹਿਸਾਬ ਦੇ ਨਾਲ ਪੱਟੀ ਸੜਕ ਛੱਪੜ ਬਣ ਰਹੀ, ਪੱਟੀ ਦੱਸਦੇ ਲੋਕੀ, ਪੱਟੀ ਛੱਪੜ ਵਾਲੀਆਂ ਸੜਕਾਂ। ਜੀ। ਬਹੁਤ ਬੁਰਾ ਹਾਲ ਆ, ਮੈਂ ਕਹਿੰਦਾ ਬਹੁਤ ਬੁਰਾ ਹਾਲ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਆ। ਘੱਟ ਤੋਂ ਘੱਟ ਇਹਨੂੰ 2 ਮਹੀਨੇ ਤੋਂ ਉੱਤੇ ਹੋ ਗਿਆ। ਕੋਈ ਪ੍ਰਸ਼ਾਸਨ ਵਾਲਾ ਇੱਥੇ ਕੋਈ ਕਮ ਸੇ ਕਮ ਟੋਏ ਪੂਰਨ ਤੱਕ ਨਹੀਂ ਆਇਆ ਕੋਈ। ਇਹਦੀ ਹਾਲਤ ਦੇਖੋ, ਕੀ ਹਾਲਤ ਕੀ ਆ, ਬਹੁਤ ਮੰਦੀ ਹਾਲਤ ਆ। ਇੱਥੇ ਕਿਸੇ ਨੂੰ ਸੱਟ ਵੀ ਲੱਗ ਸਕਦੀ ਆ, ਮੋਟਰਸਾਈਕਲ ਡਿੱਗ ਕੇ ਗੱਡੀ ਪਲਟ ਸਕਦੀ ਆ। ਬਹੁਤ ਬੁਰਾ ਹਾਲਤ ਆ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਦੇ ਮਿੱਟੀ ਮੁੱਟੀ ਪਾ ਕੇ, ਬਜਰੀ ਬੁਜਰੀ ਪਾ ਕੇ ਟੋਏ ਬੰਦ ਕੀਤੇ ਜਾਣ। ਆਹ ਜਿਹੜੀ ਸੜਕ ਟੁੱਟਣ ਦਾ ਸਮੱਸਿਆ ਸੀਵਰੇਜ ਆ, ਇਹਨੂੰ ਠੀਕ ਕੀਤਾ ਜਾਵੇ। ਜੀ। SDO PWD ਨੂੰ ਮੈਂ ਇਹ ਅਪੀਲ ਕਰਦਾ ਕਿ ਆਹ ਸੀਵਰੇਜ ਬੋਰਡ ਨੂੰ ਚਿੱਠੀ ਕੱਢ ਕੇ ਨੋਟਿਸ ਦਿੱਤਾ ਜਾਵੇ, ਇਹਦਾ ਖਰਚਾ ਸਾਰਾ ਸੀਵਰੇਜ ਬੋਰਡ ਨੂੰ ਪਾਇਆ ਜਾਵੇ ਤਾਂ ਕਿ ਸੀਵਰੇਜ ਬੋਰਡ ਕੁੰਭਕਰਨ ਦੀ ਨੀਂਦ ਸੁੱਤਾ ਜਾਗੇ।
ਇਸ ਸੰਬੰਧੀ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਤੱਕ ਵੀ ਪਹੁੰਚ ਕੀਤੀ ਗਈ, ਪਰ ਈਓ ਸਾਹਿਬ ਜਿਹੜੇ ਉਹ ਦਫ਼ਤਰ ਨਹੀਂ ਮਿਲੇ। ਉਹਨਾਂ ਨੂੰ ਦੋ ਵਾਰ ਅਸੀਂ ਕਾਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡਾ ਫੋਨ ਚੁੱਕਣਾ ਵੀ ਮੁਨਾਸਬ ਨਹੀਂ ਸਮਝਿਆ। ਇਹ ਹਾਲਾਤ ਨੇ ਸਾਡੇ ਪੱਟੀ ਸ਼ਹਿਰ ਦੇ, ਜਿਹਦੀਆਂ ਸੜਕਾਂ ਸਵਿਮਿੰਗ ਪੂਲ ਬਣੀਆਂ ਹੋਈਆਂ ਨੇ। ਇਸ ਪਾਸੇ ਕਿਸੇ ਪ੍ਰਸ਼ਾਸਨ ਦਾ ਧਿਆਨ ਨਹੀਂ ਆ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਵੇਖ ਕੇ ਪ੍ਰਸ਼ਾਸਨ ਨੂੰ ਕੋਈ ਸ਼ਰਮ ਆ ਜਾਵੇ। ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।